ਕਿ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸੀਗਾ। ਜਿਹੜੇ ਬਾਹਰੋਂ ਆਏ ਸੀ ਲੋਕਾਂ ਨੇ ਅੱਜ ਉਹਨਾਂ ਨੂੰ, ਬਾਹਰਲਿਆਂ ਨੂੰ ਜਿਹੜਾ ਇੱਥੋਂ ਸੰਗਰੂਰ ਦੇ ਵਿੱਚੋਂ ਤੁਰਦੇ ਕਰ ਦਿੱਤਾ।
ਕਈ ਵਾਰ ਕੁਐਸਚਨ ਵੀ ਕਰਦੇ ਸੀ ਲੋਕ ਵੀ ਥੋੜ੍ਹੇ ਜਿਹੇ ਅਧੂਰੇ ਨੇ ਕੰਮ ਜੀ, ਉਹ ਪੂਰੇ ਨਹੀਂ ਕੀਤੇ, ਜਾਂ ਉਸ ਤੋਂ ਬਾਅਦ ਤੁਹਾਨੂੰ ਉਦੋਂ ਕੀ ਲੱਗਦਾ ਸੀ ਕਿ ਕਿੰਨੀ ਕੁ ਵੋਟ ਪਵੇਗੀ, ਕੀ ਲੱਗਦੀ ਸੀ ਜੱਜਮੈਂਟ ਕਿ ਕਿਹੜੀ ਪਾਰਟੀ ਨਾਲ ਮੁਕਾਬਲਾ ਹੋ ਸਕਦਾ?
ਈਵਨ ਮੈਂ ਸੱਥਾਂ ਦੇ ਵਿੱਚ ਜਾ ਕੇ ਕਿਹਾ ਵੀ ਭਾਈ ਮੈਂ ਸਿਰਫ ਆਪਣੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਬਾਰੇ ਗੱਲ ਕਰੂੰਗੀ। ਜਦੋਂ ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਜੀ ਔਰ ਸੀਐਮ ਸਾਹਿਬ ਜਦੋਂ ਸੰਗਰੂਰ ਰੋਡ ਸ਼ੋਅ ਕਰਨ ਆਏ ਸੀ ਤੇ ਸਾਡੇ ਵਰਕਰਾਂ ਨੇ ਇਹ ਗੱਲ ਆਖੀ ਸੀ ਕਿ ਅਸੀਂ ਜਿਹੜਾ ਸੰਗਰੂਰ ਦਾ ਜੀ ਤੁਹਾਡੇ ਵਾਲਾ ਰਿਕਾਰਡ ਵੀ ਤੋੜਾਂਗੇ, ਤਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਆਖਿਆ ਸੀ ਕਿ ਰਿਕਾਰਡ ਤੋੜਦੇ ਨਹੀਂ ਹੁੰਦੇ, ਰਿਕਾਰਡ ਦਰੁਸਤ ਕਰਾਂਗੇ, ਤੇ ਅੱਜ ਸੰਗਰੂਰ ਦੇ ਸਾਡੇ ਇਕੱਲੇ ਇਕੱਲੇ ਵਰਕਰ ਨੇ ਅੱਜ ਉਸ ਰਿਕਾਰਡ ਨੂੰ ਜਿਹੜਾ ਦਰੁਸਤ ਕੀਤਾ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਸੰਗਰੂਰ 'ਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਆ। ਗੁਰਮੀਤ ਸਿੰਘ ਮੀਤ ਹੇਅਰ ਪੰਜਾਬ ਦੇ ਕੈਬਨਿਟ ਮੰਤਰੀ ਨੇ ਮੈਦਾਨ 'ਚ ਆਏ ਅਤੇ ਉਸ ਤੋਂ ਬਾਅਦ 1,72,560 ਵੋਟਾਂ ਨਾਲ ਵੱਡੀ ਜਿੱਤ ਦਰਜ ਕੀਤੀ। ਸੋ ਹਲਕਾ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਨੇ, ਜਿਨ੍ਹਾਂ ਨੇ ਵੱਡੇ ਪੱਧਰ ਤੇ ਕੰਪੇਨ ਕੀਤੀ, ਪ੍ਰਚਾਰ ਕੀਤਾ, ਮੌਜੂਦ ਨੇ। ਨਰਿੰਦਰ ਜੀ, ਕਿਵੇਂ ਦੇਖਦੇ ਹੋ ਵੱਡੀ ਜਿੱਤ, ਵੱਡਾ ਫਤਵਾ, ਮਿਹਨਤ ਨੂੰ ਫਲ ਪੈ ਗਿਆ ਫਿਰ ਪੂਰਾ?
ਹਾਂ, ਬਹੁਤ ਵਧੀਆ ਜਿਹੜੇ ਰੁਝਾਨ ਜਿਹੜੇ ਸੰਗਰੂਰ ਦੇ ਰਹੇ ਨੇ, ਬਹੁਤ ਵੱਡਾ ਮੈਂਡੇਟ ਸੰਗਰੂਰ ਦੇ ਲੋਕਾਂ ਨੇ 1.75 ਲੱਖ ਦੀ ਜਿਹੜੀ ਲੀਡ ਅੱਜ ਦਿੱਤੀ ਹੈ। ਸੋ ਮੈਂ ਧੰਨਵਾਦ ਵੀ ਕਰਦੀ ਹਾਂ ਸੰਗਰੂਰ ਦੇ ਵੋਟਰਾਂ ਦਾ ਔਰ ਸਾਡੇ ਵਰਕਰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਔਰ ਜਿੰਨਾ ਵੱਡਾ ਮੈਂਡੇਟ ਮਿਲਿਆ ਉਹਦੇ ਸਾਹਮਣੇ ਜਿਹੜਾ ਧੰਨਵਾਦ ਸ਼ਬਦ ਬਹੁਤ ਛੋਟਾ ਰਹਿ ਜਾਂਦਾ। ਸੋ ਅੱਜ ਸੰਗਰੂਰ ਦੇ ਲੋਕਾਂ ਨੇ ਸਾਡੇ ਤੇ ਐਡਾ ਵੱਡਾ ਮਾਣ ਜਿਹੜਾ ਕੀਤਾ ਔਰ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਇਸੇ ਹੌਸਲੇ ਦੇ ਨਾਲ ਅਸੀਂ ਜਿਹੜਾ ਦੁੱਗਣੀ ਤਿੱਗਣੀ ਸਪੀਡ ਦੇ ਨਾਲ ਅੱਜ ਲੋਕਾਂ ਦੇ ਲਈ ਜਿਹੜੇ ਕੰਮ ਕਾਰ ਕਰਾਂਗੇ।
ਬਿਲਕੁਲ, ਤੁਸੀਂ ਕੰਪੇਨ ਕਰਦੇ ਸੀ, ਲਗਾਤਾਰ ਪਿੰਡਾਂ 'ਚ ਜਾਂਦੇ ਸੀ, ਕਈ ਵਾਰ ਕੁਐਸਚਨ ਵੀ ਕਰਦੇ ਸੀ ਲੋਕ ਵੀ ਥੋੜ੍ਹੇ ਜਿਹੇ ਅਧੂਰੇ ਨੇ ਕੰਮ ਜੀ, ਉਹ ਪੂਰੇ ਨਹੀਂ ਕੀਤੇ, ਜਾਂ ਉਸ ਤੋਂ ਬਾਅਦ ਤੁਹਾਨੂੰ ਉਦੋਂ ਕੀ ਲੱਗਦਾ ਸੀ ਕਿ ਕਿੰਨੀ ਕੁ ਵੋਟ ਪਵੇਗੀ, ਕੀ ਲੱਗਦੀ ਸੀ ਜੱਜਮੈਂਟ ਕਿ ਕਿਹੜੀ ਪਾਰਟੀ ਨਾਲ ਮੁਕਾਬਲਾ ਹੋ ਸਕਦਾ?
ਦੇਖੋ, ਮੈਂ ਪਹਿਲਾਂ ਵੀ ਕਿਹਾ ਸੀਗਾ, ਚੈਨਲਸ ਦੇ ਜ਼ਰੀਏ ਵੀ ਕਿਹਾ ਸੀ ਔਰ ਲੋਕਾਂ ਦੇ ਵਿੱਚ ਵੀ ਕਿਹਾ ਸੀ ਕਿ ਭਾਈ ਸਾਡੀ ਕਿਸੇ ਨਾਲ ਕੋਈ ਸਾਡੀ ਫਾਈਟ ਨਹੀਂ, ਕੋਈ ਮੁਕਾਬਲਾ ਨਹੀਂ ਹੈਗਾ। ਈਵਨ ਮੈਂ ਸੱਥਾਂ ਦੇ ਵਿੱਚ ਜਾ ਕੇ ਕਿਹਾ ਵੀ ਭਾਈ ਮੈਂ ਸਿਰਫ ਆਪਣੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਬਾਰੇ ਗੱਲ ਕਰੂੰਗੀ ਔਰ ਅਸੀਂ ਸੱਥਾਂ ਦੇ ਵਿੱਚ ਜਾ ਕੇ ਸਰਕਾਰ ਦੇ 2 ਸਾਲਾਂ ਦੇ ਕੰਮਾਂ ਦੀ ਜਿਹੜੀ ਗੱਲ ਕੀਤੀ ਹੈ। ਜਿਹੜੇ ਵਾਅਦੇ ਰਹਿ ਗਏ ਨੇ, ਜਿਹੜੇ ਤੁਸੀਂ ਸਵਾਲ ਦੀ ਗੱਲ ਕਰਦੇ ਹੋ, ਵਾਅਦੇ ਵੀ ਜਿਹੜੇ 3 ਸਾਲ ਦਾ ਸਮਾਂ ਪਿਆ ਅਸੀਂ ਪੂਰੇ ਕਰਾਂਗੇ। ਔਰ ਲੋਕਾਂ ਨੇ ਸਾਡੀ ਕਾਰਗੁਜ਼ਾਰੀ ਦੇਖੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਜਿੰਨੇ ਵੱਡੇ ਪੱਧਰ ਤੇ ਕੰਮ ਕੀਤੇ, ਸੰਗਰੂਰ ਹਲਕੇ ਦੇ ਲੋਕਾਂ ਨੇ ਉਹਦਾ ਜਿਹੜਾ ਮੁੱਲ ਪਾਇਆ।
ਬਿਲਕੁਲ, ਸੀਐਮ ਭਗਵੰਤ ਮਾਨ ਲਗਾਤਾਰ ਕਹਿੰਦੇ ਸੀ ਕਿ ਸਾਡੇ ਰਿਕਾਰਡ ਅਸੀਂ ਉਹ ਤੋੜਾਂਗੇ, ਕਿਉਂਕਿ 14 ਦਾ ਰਿਕਾਰਡ ਸੀ, 19 ਦਾ ਰਿਕਾਰਡ ਸੀ, 19 ਦਾ ਅੱਜ ਟੁੱਟਿਆ, ਪਹਿਲਾਂ ਲੱਗਦਾ ਸੀ ਕਿ 14 ਦਾ ਵੀ ਹੋ ਸਕਦਾ ਨੇੜੇ ਤੇੜੇ ਲੱਗ ਜੇ। ਕਿਵੇਂ ਲੱਗਦਾ ਸੀ ਤੁਹਾਨੂੰ ਵੀ ਜੱਜਮੈਂਟ ਸੀ ਵੀ ਰਿਕਾਰਡ ਟੁੱਟਣਗੇ?
ਇਹ ਸਾਡੇ ਵਰਕਰਾਂ ਦਾ ਜਿਹੜਾ ਜਨੂਨ ਸੀ, ਜਿਹੜਾ ਜਜ਼ਬਾ ਸਿਰ ਚੜ੍ਹ ਕੇ ਬੋਲਦਾ ਸੀ। ਤੁਹਾਡੇ ਯਾਦ ਹੋਊਗਾ ਜਦੋਂ ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਜੀ ਔਰ ਸੀਐਮ ਸਾਹਿਬ ਜਦੋਂ ਸੰਗਰੂਰ ਰੋਡ ਸ਼ੋਅ ਕਰਨ ਆਏ ਸੀ ਤੇ ਸਾਡੇ ਵਰਕਰਾਂ ਨੇ ਇਹ ਗੱਲ ਆਖੀ ਸੀ ਕਿ ਅਸੀਂ ਜਿਹੜਾ ਸੰਗਰੂਰ ਦਾ ਜੀ ਤੁਹਾਡੇ ਵਾਲਾ ਰਿਕਾਰਡ ਵੀ ਤੋੜਾਂਗੇ, ਤਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਆਖਿਆ ਸੀ ਕਿ ਰਿਕਾਰਡ ਤੋੜਦੇ ਨਹੀਂ ਹੁੰਦੇ, ਰਿਕਾਰਡ ਦਰੁਸਤ ਕਰਾਂਗੇ, ਤੇ ਅੱਜ ਸੰਗਰੂਰ ਦੇ ਸਾਡੇ ਇਕੱਲੇ ਇਕੱਲੇ ਵਰਕਰ ਨੇ ਅੱਜ ਉਸ ਰਿਕਾਰਡ ਨੂੰ ਜਿਹੜਾ ਦਰੁਸਤ ਕੀਤਾ ਤੇ ਇੰਨੀ ਵੱਡੀ ਲੀਡ ਆ ਜਿਹੜੀ ਆਮ ਆਦਮੀ ਪਾਰਟੀ ਨੂੰ।
ਬਿਲਕੁਲ, ਜੱਜਮੈਂਟ ਇਹ ਹੁੰਦੀ ਸੀ ਕਿ ਮੁਕਾਬਲਾ ਸੁਖਪਾਲ ਸਿੰਘ ਖਹਿਰਾ ਨਾਲ ਚੱਲ ਰਿਹਾ ਆਮ ਆਦਮੀ ਪਾਰਟੀ ਦਾ ਜਾਂ ਸਿਮਰਨਜੀਤ ਸਿੰਘ ਮਾਨ ਨਾਲ ਚੱਲ ਰਿਹਾ, ਕਿਉਂਕਿ ਉੱਥੇ ਇਹ ਗੱਲ ਹੁੰਦੀ ਸੀ, ਕਦੇ ਹਵਾ ਜੀ ਬਣ ਜਾਂਦੀ ਸੀ ਕਿ ਸਿਮਰਨਜੀਤ ਮਾਨ ਦੀ ਬੜਾ ਬੋਲਬਾਲਾ ਜੀ, ਐਵੇਂ ਜੱਜਮੈਂਟਾਂ ਹੁੰਦੀਆਂ ਸੀ। ਪਰ ਤੁਹਾਨੂੰ ਉੱਥੇ ਕੀ ਲੱਗਦਾ ਸੀ ਕਿ ਮੁਕਾਬਲੇ 'ਚ ਫਿਰ, ਵੈਸੇ ਤਾਂ ਤੁਸੀਂ ਕਹਿ ਦਿੱਤਾ ਕਿ ਮੁਕਾਬਲਾ ਸਾਡਾ ਕਿਸੇ ਨਾਲ ਸੀ ਨਹੀਂ ਸੀ, ਪਰ ਫਿਰ ਵੀ ਤੁਹਾਡੀ ਜੱਜਮੈਂਟ ਕੀ ਸੀ?
ਦੇਖੋ, ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿੰਦੀ ਹਾਂ ਕਿ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸੀਗਾ। ਜਿਹੜੇ ਬਾਹਰੋਂ ਆਏ ਸੀ, ਲੋਕਾਂ ਨੇ ਅੱਜ ਉਹਨਾਂ ਨੂੰ, ਬਾਹਰਲਿਆਂ ਨੂੰ ਜਿਹੜਾ ਇੱਥੋਂ ਸੰਗਰੂਰ ਦੇ ਵਿੱਚੋਂ ਤੁਰਦੇ ਕਰ ਦਿੱਤਾ। ਔਰ ਜਿਹੜੇ ਲੀਡਰ ਅੱਜ ਆ ਕੇ ਸੰਗਰੂਰ ਦੇ ਵਿੱਚ ਜਿਹੜੀ ਹਿੱਕ ਥਾਪੜ ਕੇ ਉੱਚੀ ਉੱਚੀ ਜਿਹੜੀ ਆਵਾਜ਼ ਦੇ ਵਿੱਚ ਜਿਹੜੇ ਭੜਕਾਊ ਬਿਆਨ ਦਿੰਦੇ ਸੀਗੇ, ਉਹਨਾਂ ਨੂੰ ਲੱਗਦਾ ਸੀ ਵੀ ਸੰਗਰੂਰ ਦੇ ਲੋਕ ਨੇ ਜਿਹੜੇ ਬੜੇ ਸਿੱਧੇ ਨੇ। ਅਸੀਂ ਪਹਿਲਾਂ ਵੀ ਕਹਿੰਦੇ ਹਾਂ ਕਿ ਸੰਗਰੂਰ ਦੇ ਲੋਕ ਸਿੱਧੇ ਜ਼ਰੂਰ ਨੇ, ਸਿੱਧਰੇ ਨਹੀਂ ਹੈਗੇ। ਬੜਾ ਸੋਚ ਸਮਝ ਕੇ, ਬੜੇ ਨਿਰਪੱਖ ਹੋ ਕੇ, ਬੜੀ ਘੋਖ ਕੇ, ਪਰਖ ਕੇ, ਜਿਹੜੀ ਅਗਾਂਹ ਵਧੂ ਸੋਚ ਦੇ ਨਾਲ ਸੰਗਰੂਰ ਦੇ ਲੋਕ ਹਮੇਸ਼ਾ ਜਿਹੜੇ ਆਪਣੇ ਨੁਮਾਇੰਦੇ ਚੁਣਦੇ ਆਏ ਨੇ। ਔਰ ਪਹਿਲਾਂ ਵੀ ਰਿਕਾਰਡ ਤੋੜੇ ਨੇ, ਕਦੇ ਕੋਈ ਦੁਬਾਰਾ ਐਮਪੀ ਨਹੀਂ ਸੀ ਬਣਿਆ, ਦੁਬਾਰਾ ਐਮਪੀ ਵੀ ਬਣਾਏ ਨੇ ਤੇ ਸਰਕਾਰ ਦੇ ਵਿੱਚ ਕੋਈ ਸੰਗਰੂਰ ਦੀ ਸੀਟ ਜਿਹੜੀ ਕੋਈ ਨਹੀਂ ਲੈ ਕੇ ਗਿਆ, ਉਹ ਰਿਕਾਰਡ ਵੀ ਸੰਗਰੂਰ ਦੇ ਲੋਕਾਂ ਨੇ ਤੋੜੇ ਨੇ। ਸੋ ਇਹ ਸਾਰਾ ਜਿਹੜਾ ਸਿਹਰਾ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਂਦਾ, ਜਿਨ੍ਹਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸੰਗਰੂਰ ਦੇ ਲੋਕਾਂ ਨੇ ਅੱਜ ਸਾਨੂੰ ਜਿਹੜਾ ਇਹ ਦੁਬਾਰਾ ਜਿਹੜਾ ਰਾਜਧਾਨੀ ਦੇ ਵਿੱਚ ਸਾਡਾ ਝੰਡਾ ਜਿਹੜਾ ਲਹਿਰਾਇਆ।
ਸੰਗਰੂਰ 'ਚ ਵੱਡੀ ਜਿੱਤ ਹੋਈ, ਪਰ ਪੰਜਾਬ ਦੇ ਵਿੱਚ ਤਿੰਨ ਸੀਟਾਂ ਹੀ ਮਿਲੀਆਂ ਨੇ। 13-0 ਦੀ ਗੱਲਬਾਤ ਹੋ ਰਹੀ ਸੀ, ਸੀਐਮ ਮਾਨ ਸਾਹਿਬ ਕਹਿ ਰਹੇ ਸੀ, ਪਰ ਉੱਥੇ ਹੋਰ ਏਰੀਆ 'ਚ ਨੁਕਸਾਨ ਹੋਇਆ, ਉਹ ਕਿਵੇਂ ਮੰਨਦੇ ਹੋ ਤੁਸੀਂ?
ਦੇਖੋ, ਆਮ ਆਦਮੀ ਪਾਰਟੀ ਦੀ ਜੇ ਮੈਂ ਅੱਜ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਕੋਈ ਵੀ ਐਮਪੀ ਨਹੀਂ ਸੀ ਸਾਡਾ ਜਿਹੜਾ ਪਾਰਲੀਮੈਂਟ ਦੇ ਵਿੱਚ ਸੀਗਾ ਪਿਛਲੇ 2 ਸਾਲ ਤੋਂ, ਤੇ ਅੱਜ ਤਿੰਨ ਜਿਹੜੇ ਐਮਪੀ ਨੇ ਜਿਹੜੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੇ ਨੇ ਔਰ ਵੱਡੀ ਪ੍ਰਾਪਤੀ ਹੈ ਸਾਡੀ। ਤੇ ਜੇ ਜਿਹੜੀ ਅਸੀਂ 13-0 ਦੀ ਗੱਲ ਕੀਤੀ, ਸਾਡੇ ਇਕੱਲੇ ਇਕੱਲੇ ਵਰਕਰ ਨੇ ਉਹਦੇ ਉੱਤੇ ਜਿਹੜਾ ਫੁੱਲ ਚੜਾਏ ਆ ਔਰ ਜਿੱਥੇ ਕਿਤੇ ਕੋਈ ਕਮੀਆਂ ਜਿਹੜੀਆਂ ਰਹੀਆਂ ਨੇ, ਅਸੀਂ ਉਹਨਾਂ ਉੱਤੇ ਜਿਹੜਾ ਆਉਣ ਵਾਲੇ ਟਾਈਮ 'ਚ ਮੰਥਨ ਕਰਾਂਗੇ।
ਠੀਕ ਹੈ, ਯਾਨੀ ਕਿ ਹੁਣ ਸੰਗਰੂਰ ਵਾਲਿਆਂ ਨੂੰ ਤਾਂ ਮੰਨ ਗਏ, ਕਿਉਂਕਿ ਜਿਮਨੀ ਚੋਣ ਦਾ ਪਹਿਲਾਂ ਖਤਰਾ ਜਿਹਾ ਲੱਗਿਆ ਸੀ ਵੀ ਜਿਮਨੀ ਚੋਣ 'ਚ ਜਿਵੇਂ ਬਦਲ ਜੇ ਗਏ ਸੰਗਰੂਰ ਵਾਲੇ, ਉਹ ਠੀਕ ਹੋ ਗਏ ਹੁਣ ਆਮ ਆਦਮੀ?
ਦੇਖੋ, ਜਿਮਨੀ ਚੋਣ ਦਾ ਮੈਂ ਫਿਰ ਕਹਿੰਦੀ ਹਾਂ ਕਿ ਜਿਮਨੀ ਚੋਣ ਵੇਲੇ ਜਿਹੜੇ ਸਮੀਕਰਨ ਸੀਗੇ ਉਹ ਹੋਰ ਸੀਗੇ। ਸਰਕਾਰ ਬਣੀ ਨੂੰ 3 ਮਹੀਨੇ ਹੋਏ ਸੀਗੇ, ਪਾਰਟੀ ਪਹਿਲੀ ਵਾਰ ਸੱਤਾ ਦੇ ਵਿੱਚ ਆਈ ਸੀ ਤੇ ਪਹਿਲੇ 3 ਮਹੀਨਿਆਂ ਦੇ ਵਿੱਚ ਕੁਝ ਬਹੁਤਾ ਅਸੀਂ ਜਿਹੜਾ ਆਪਣੀ ਪਰਫਾਰਮੈਂਸ ਆ ਜਿਹੜੀ ਨਹੀਂ ਦਿਖਾ ਸਕਦੇ ਸੀਗੇ, ਪਰ ਪਿਛਲੇ 2 ਸਾਲਾਂ ਦੇ ਵਿੱਚ ਜਿਹੜੀ ਪਰਫਾਰਮੈਂਸ ਅਸੀਂ ਜਿਹੜੀ ਦਿਖਾਈ ਹੈ ਲੋਕਾਂ ਦੇ ਵਿੱਚ, ਹਲਕੇ ਦੇ ਵਿੱਚ, ਉਹਦਾ ਜਿਹੜਾ ਰਿਜ਼ਲਟ ਅੱਜ ਲੋਕਾਂ ਨੇ ਜਿਹੜਾ ਭਾਰੀ ਪਿਆਰ ਦੇ ਕੇ ਸਾਨੂੰ ਜਿਹੜਾ ਸਾਬਤ ਕੀਤਾ।
ਬਿਲਕੁਲ ਜੀ। ਸੋ ਐਮਐਲਏ ਨਰਿੰਦਰ ਕੌਰ ਭਰਾਜ, ਜਿਨ੍ਹਾਂ ਦਾ ਕਹਿਣਾ ਕਿ ਜਿਮਨੀ ਚੋਣ ਹੋਈ, ਸਿਮਰਨਜੀਤ ਸਿੰਘ ਮਾਨ ਜਿੱਤੇ, ਉਦੋਂ ਮਾਹੌਲ ਕੁਝ ਹੋਰ ਸੀ, ਉਦੋਂ ਗੱਲਬਾਤ ਹੋਰ ਸੀ, ਪਰ ਹੁਣ ਜਿਹੜਾ ਸੰਗਰੂਰ ਵਾਲਿਆਂ ਨੇ ਵੱਡਾ ਫਤਵਾ ਦਿੱਤਾ ਕਿ 1.75 ਲੱਖ ਤਕਰੀਬਨ ਵੋਟ ਨਾਲ ਗੁਰਮੀਤ ਸਿੰਘ ਮੀਤ ਹਾਇਰ ਜਿੱਤੇ ਨੇ। ਅਤੇ ਲਗਾਤਾਰ ਜੇ ਗੱਲਬਾਤ ਕਰੀਏ ਤਾਂ ਲੱਡੂ ਵੰਡੇ ਜਾ ਰਹੇ ਨੇ ਪੂਰੇ ਸੰਗਰੂਰ ਜ਼ਿਲ੍ਹੇ 'ਚ, ਸਾਰੇ ਐਮਐਲਏ, ਸਾਰੇ ਚੇਅਰਮੈਨ ਲਗਾਤਾਰ ਖੁਸ਼ੀਆਂ ਮਨਾ ਰਹੇ ਨੇ ਅਤੇ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.